ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਪਹੁੰਚ ਗਏ ਆਪਾਂ ਫਿਰੋਜ਼ਪੁਰ ਮੰਡੀ ਤੇ, ਇੱਕ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਪੱਚੀ। ਪੇਜ ਨੂੰ ਫੋਲੋ ਕਰ ਲਿਆ ਕਰੋ ਵੀਰੇ ਤੇ ਵੀਡੀਓ ਦੱਬ ਕੇ ਸ਼ੇਅਰ ਕਰ ਦਿਆ ਕਰੋ, ਪੇਜ ਨੂੰ ਫੋਲੋ ਕਰਕੇ ਰੱਖੋ। ਤੇ ਗਵਾਰੇ ਦੀ ਫਲੀ ਹੈ ਜੀ, ਗਵਾਰੇ ਦੀ ਫਲੀ ਦਾ ਰੇਟ ਤੁਹਾਨੂੰ ਦੱਸਦੇ ਆ। ਕੀ ਰੇਟ ਵਿਕੀ ਬਾਈ ਗਵਾਰੇ ਦੀ ਫਲੀ? ਕੀ ਰੇਟ ਵਿਕੀ ਹੈ?
ਇਹ ਨੱਬੇ ਰੁਪਏ।
ਹਾਂਜੀ, ਨੱਬੇ ਰੁਪਈਏ ਗਵਾਰੇ ਦੀ ਫਲੀ ਅੱਜ ਨੱਬੇ ਰੁਪਈਏ।
ਨੱਬੇ ਰੁਪਏ।
ਤੇ ਕੱਦੂ, ਕੱਦੂ ਵਿਕਿਆ ਜੀ ਸੱਠ ਰੁਪਈਏ ਨਾ ਜੀ, ਪੰਜਾਹ ਤੋਂ ਸੱਠ ਰੁਪਈਏ ਕੱਦੂ ਦਾ ਰੇਟ ਵਿਕਿਆ ਜੀ, ਜਿਹੜਾ ਜਮਾਂ ਨਵਾਂ ਕੱਦੂ ਆ, ਜਮਾਂ ਨਿੱਕਾ ਨਿੱਕਾ ਕੱਦੂ, ਪੰਦਰਾਂ ਤੋਂ ਵੀਹ ਕਿਲੋ ਦਾ ਲਿਫਾਫਾ ਜੀ। ਤੇ ਵੇਂਗਣੀ ਜੀ?
ਚਾਲੀ ਰੁਪਏ।
ਵੇਂਗਣੀ ਚਾਲੀ ਰੁਪਈਏ।
ਚਾਲੀ ਰੁਪਏ, ਬੈਂਗਣ ਪੰਜਾਹ ਰੁਪਏ ਵਰਤੇ ਵਾਲੇ।
ਬੈਂਗਣੀ ਚਾਲੀ ਰੁਪਈਏ। ਬਹੁਤ ਵਧੀਆ ਕੁਆਲਿਟੀ ਦੇ ਸੌਦੇ ਆ। ਜਿਹੜੇ ਇਦੋਂ ਘੱਟ ਰੇਟ ਵਾਲੇ ਹੁੰਦੇ ਆ, ਉਹ ਜਮਾਂ ਲੋ ਕੁਆਲਿਟੀ ਵਾਲੇ ਹੁੰਦੇ ਆ, ਜਮਾਂ ਤਾਜ਼ੀ ਸਬਜ਼ੀ ਵਾਲੇ ਹੁੰਦੇ ਆ। ਤੇ ਕਰੇਲਾ ਜੀ? ਚਾਲੀ। ਕਰੇਲਾ ਵੀ ਚਾਲੀ ਰੁਪਈਏ, ਜਮਾਂ ਤਾਜ਼ਾ ਕਰੇਲਾ ਇਹ, ਪੰਦਰਾਂ ਤੋਂ ਵੀਹ ਕਿਲੋ ਦਾ ਲਿਫਾਫਾ ਮਿਲੂਗਾ। ਤੇ ਚੂਚੂ ਕੀ ਰੇਟ ਵਿਕਿਆ ਜੀ? ਚੂਚੂ ਵਿਕ ਗਿਆ, ਚੂਚੂ ਵਿਕ ਗਿਆ, ਉਹ ਵੀ ਚਾਲੀ ਰੁਪਈਏ।
ਉਹ ਵੀ ਚਾਲੀ ਚਾਲੀ।
ਤੇ ਬੈਂਗਣ ਪੰਜਾਹ ਰੁਪਈਏ, ਬੈਂਗਣ ਪੰਜਾਹ ਰੁਪਈਏ, ਬੈਂਗਣ ਪੰਜਾਹ ਰੁਪਈਏ, ਉਹ ਵੀ ਵਿਕ ਗਿਆ।
ਹਾਂਜੀ। ਕੱਦੂ ਸੱਠ ਰੁਪਏ।
ਕੱਦੂ ਸੱਠ ਰੁਪਈਏ, ਪੰਜਾਹ ਸੱਠ ਰੁਪਈਏ, ਉਹ ਵੀ ਜਮਾਂ ਪੂਰੀ ਟੌਪ ਕੁਆਲਿਟੀ ਦਾ।
ਤੋਰੀ ਸੱਠ, ਭਿੰਡੀ ਸੱਠ। ਸਿਰੇ ਕੱਦੂ, ਸਿਰੇ ਕੱਦੂ ਹੁੰਦਾ ਸਿਰੇ ਦਾ।
ਹਾਂਜੀ, ਸਿਰੇ ਦਾ ਕੱਦੂ ਆ ਜਿਹੜਾ। ਤੇ ਸ਼ਿਮਲਾ ਮਿਰਚ ਜੀ?
ਉਹਨਾਂ ਭਿੰਡੀ ਪੈਂਤੀ ਚਾਲੀ ਰੁਪਏ।
ਸ਼ਿਮਲਾ ਮਿਰਚ ਵਿਕੀ ਪੈਂਤੀ ਤੋਂ ਚਾਲੀ ਰੁਪਈਏ। ਵਧੀਆ ਕੁਆਲਿਟੀ, ਜਿਹੜੀ ਜਮਾਂ ਤਾਜ਼ੀ ਤਾਜ਼ੀ ਸਬਜ਼ੀ ਆਉਂਦੀ ਆ, ਜਿਹੜੀ ਇੱਕ ਦੋ ਦਿਨਾਂ ਦੀ ਬਹੀ ਹੋ ਜਾਂਦੀ ਆ, ਉਹਦਾ ਰੇਟ ਉਦੋਂ ਘੱਟ ਹੁੰਦਾ ਜੀ। ਤੇ ਹੋਰ ਕਿਹੜੀ ਆ? ਤੋਰੀ ਕੀ ਰੇਟ ਵਿਕੀ?
ਤੋਰੀ ਸੱਠ ਰੁਪਏ।
ਤੋਰੀ ਵੀ ਸੱਠ ਰੁਪਈਏ, ਤੋਰੀ ਵੀ ਸੱਠ ਰੁਪਈਏ ਵਿਕੀ ਆ, ਉਹ ਵੀ ਪੂਰੀ ਵਧੀਆ ਕੁਆਲਿਟੀ ਦੀ ਸੀਗੀ। ਜਿੰਨੇ ਵੀ ਸੌਦੇ ਹੁੰਦੇ ਆ ਇਹ ਤਾਜ਼ੀ।
ਕਰੇਟਾਂ ਵਾਲੀ ਤੋਰੀ ਵਿਕੀ ਸੱਠ ਰੁਪਏ ਕਰੇਟਾਂ।
ਹਾਂਜੀ,
ਕਰੇਟਾਂ ਵਾਲੀ ਤੋਰੀ ਸੱਠ ਰੁਪਏ ਕਰੇਟਾਂ ਵਾਲੀ।
ਕਰੇਟਾਂ ਵਾਲੀ ਤੋਰੀ ਸੱਠ ਰੁਪਈਏ ਵਿਕੀ ਆ। ਤੇ ਕਰੇਲਾ ਤੁਸੀਂ ਵੇਖ ਸਕਦੇ ਆ, ਇਹ ਵੀ ਪੂਰੀ ਟੌਪ ਦੀ ਕੁਆਲਿਟੀ ਦਾ। ਹੋਰ ਕਿਹੜਾ ਸੌਦਾ ਸੀਗਾ ਜੀ?
ਆਹੀ ਸੌਦੇ ਵੀ ਸਾਰੇ।
ਆਹੀ ਸੌਦੇ ਸੀਗੇ।
ਖੀਰੇ ਵਿਕੇ ਪੰਜਾਹ ਰੁਪਏ ਕਿਲੋ, ਚਾਈਨਾ ਵਾਲੇ ਪੰਜਾਹ ਪਚਵੰਜਾ ਰੁਪਏ ਕਿਲੋ।
ਖੀਰੇ ਪੰਜਾਹ ਰੁਪਈਏ, ਚਾਈਨੀਜ਼ ਪਚਵੰਜਾ, ਦੂਜਾ ਖੀਰਾ ਪੰਜਾਹ ਰੁਪਈਏ ਵਿਕਿਆ ਜੀ, ਚਾਈਨੀਜ਼ ਖੀਰਾ ਪਚਵੰਜਾ ਰੁਪਈਏ। ਟਾਈਮ ਹੈਗਾ ਜੀ ਸਾਢੇ ਅੱਠ ਵਜੇ ਦਾ। ਆਹ ਰੇਟ ਤੇ ਮੰਡੀ ਪੂਰੀ ਤੇਜ਼ ਹੋ ਗਈ ਸੀਗੀ। ਪਹਿਲਾਂ ਵਾਲੀ ਭਾਵੇਂ ਮੰਡੀ ਘੱਟ ਹੋਵੇ, ਹੁਣ ਮੰਡੀ 'ਚ ਗਾਹਕ ਦੇਖ ਸਕਦੇ ਆ, ਮੰਡੀ ਫੁੱਲ ਤੇਜ਼ ਆ, ਸੌਦਾ ਕੋਈ ਨਹੀਂ ਰਹਿ ਗਿਆ, ਦੂਜੀਆਂ ਫੜੀਆਂ ਵਾਲੇ ਆ ਗਏ ਆ, ਮੰਡੀ ਖਾਲੀ ਹੋ ਗਈ ਆ। ਫੁੱਲ ਰੇਟ ਤੇ ਚੀਜ਼ਾਂ ਵਿਕੀਆਂ ਜੀ। ਨਿੰਬੂ ਵਿਕਿਆ ਜੀ ਤੀਹ ਰੁਪਈਏ, ਤੀਹ ਤੋਂ ਪੈਂਤੀ ਰੁਪਈਏ ਨਿੰਬੂ ਵਿਕਿਆ ਵਾ। ਤੇ ਲਸਣ ਵਿਕਿਆ ਜੀ ਸੱਠ ਰੁਪਈਏ। ਲਸਣ ਵੀ ਤੁਸੀਂ ਦੇਖ ਸਕਦੇ ਆ, ਲਸਣ ਦਾ ਵੀ ਵੀਹ ਵੀਹ ਤੋਂ ਪੱਚੀ ਕਿਲੋ ਦਾ ਗੱਟਾ ਮਿਲੂਗਾ ਸੱਠ ਰੁਪਈਏ ਦੇ ਹਿਸਾਬ ਨਾਲ। ਲਸਣ ਸੱਠ ਰੁਪਈਏ, ਨਿੰਬੂ ਤੀਹ ਤੋਂ ਪੈਂਤੀ ਰੁਪਈਏ, ਇਹ ਵੀ ਵੀਹ ਪੱਚੀ ਕਿਲੋ ਦਾ ਗੱਟੂ ਮਿਲੂਗਾ ਪੈਂਤੀ ਰੁਪਈਏ ਦੇ ਹਿਸਾਬ ਨਾਲ। ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਓ ਫੋਲੋ ਜੀ। ਧੰਨਵਾਦ ਜੀ।